ਚਾਰ ਵੱਜ ਗਏ ਆ।
ਜੇ ਹਾਂ।
ਮੈਂ ਵੀਡੀਓ ਡਿਲੀਟ ਕਰਤੀਆਂ ਨਾ ਆਪਣੀ ਆਈਡੀ ਤੋਂ, ਤੁਸੀਂ ਵੀ ਡਿਲੀਟ ਕਰੋ ਤੁਸੀਂ ਮੇਰੀਆਂ ਵੀਡੀਓ।
ਹਾਂ, ਜੇ ਨਾ ਕੀਤੀਆਂ ਤਾਂ ਸਟ੍ਰਾਈਕਾਂ ਫਿਰ ਤਿੰਨਾਂ ਦੇ ਆਉਣਗੀਆਂ ਜਿਹੜੇ ਗੱਲਾਂ ਕਰਦੇ ਆ, ਫਿਰ ਇੱਕ ਤੇ ਨਹੀਂ, ਤਿੰਨਾਂ ਤੇ ਹੀ।
ਤਿੰਨ, ਹਾਂ, ਜਿਹੜੇ ਕਰਦੇ ਸਾਰੇ ਚੈਨਲਾਂ ਤੇ।
ਇਹ।
Copyright disclaimer under Section one oh seven of the Copyright Act nineteen seventy-six. Allowance is made for fair use for purposes such as criticism, comment, news reporting, scholarship, and research. Fair use is a use permitted by copyright statute that might otherwise be infringing. Nonprofit, educational, or personal use tips the balance in favor of fair use.
ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਹਾਂਜੀ, ਅੱਜ ਆਪਾਂ ਫਿਰ ਹਾਜ਼ਰ ਹੋਏ ਹਾਂ ਤੁਹਾਡੇ ਲਈ ਲੈ ਕੇ ਇੱਕ ਹੋਰ ਨਵੀਂ ਵੀਡੀਓ। ਤਾਂ ਫਿਰ ਬਿਨਾਂ ਕਿਸੇ ਦੇਰੀ ਤੋਂ ਕਰਦੇ ਹਾਂ ਆਪਾਂ ਆਪਣੀ ਅੱਜ ਦੀ ਵੀਡੀਓ ਨੂੰ ਸ਼ੁਰੂ। ਇਸ ਚੈਨਲ ਬਾਰੇ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਇਸ ਰੋਸਟਰ ਬਾਰੇ, ਅੰਮ੍ਰਿਤਾ ਵਾਈਨਸ। ਕਹਿੰਦੇ ਆ ਵੀ ਇਹਨੇ ਵੀ ਠੱਗੀਆਂ ਮਾਰ ਲਈਆਂ, ਇਹ ਵਲੌਗਰਾਂ ਨਾਲੋਂ ਵੀ ਟੱਪ ਗਈ ਹੈ। ਬਈ ਕੀ ਫਾਇਦਾ ਰੋਸਟਿੰਗ ਕਰਨ ਦਾ, ਕੀ ਫਾਇਦਾ ਜੇ ਤੁਸੀਂ ਖੁਦ ਵਲੌਗਰਾਂ ਵਾਲੇ ਕੰਮ ਕਰਨੇ ਆ? ਇੱਕ ਪਾਸੇ ਤੁਸੀਂ ਵਲੌਗਰਾਂ ਨੂੰ ਸੁਧਾਰਨ ਤੇ ਲੱਗੇ ਹੋਏ, ਦੂਜੇ ਪਾਸੇ ਉਹਨਾਂ ਵਾਲੇ ਕੰਮ ਤੁਸੀਂ ਫੜੀ ਜਾਂਦੇ, ਕੀ ਫਾਇਦਾ ਤੁਹਾਡਾ ਰੋਸਟਿੰਗ ਕਰਨ ਦਾ? ਫਿਰ ਇਸ ਹਿਸਾਬ ਨਾਲ ਤਾਂ ਰੋਸਟਰਾਂ ਤੇ ਵਲੌਗਰਾਂ ਦੇ ਵਿੱਚ ਕੋਈ ਫਰਕ ਹੀ ਨਹੀਂ ਰਹਿ ਗਿਆ। ਹੁਣ ਜਿਵੇਂ ਬਹੁਤ ਸਾਰੇ ਵਲੌਗਰ ਆ, ਉਹਨਾਂ ਵਿੱਚ ਕੁਛ ਕੁ ਵਲੌਗਰ ਸਹੀ ਹੈ, ਕੁਛ ਕੁ ਗਲਤ ਆ। ਉੱਦਾਂ ਹੀ ਇੱਕ ਰੋਸਟਰ ਦੇ ਕਰਕੇ ਹੁਣ ਦੂਜੇ ਰੋਸਟਰ ਵੀ ਬਦਨਾਮ ਹੋਣਗੇ। ਜਿਵੇਂ ਕੁਛ ਕੁ ਵਲੌਗਰਾਂ ਕਰਕੇ ਦੂਜੇ ਵਲੌਗਰ ਬਦਨਾਮ ਹੁੰਦੇ ਵੀ ਸਾਰੇ ਵਲੌਗਰ ਇੱਕੋ ਜਿਹੇ, ਉਵੇਂ ਹੁਣ ਇੱਕ ਰੋਸਟਰ ਕਰਕੇ ਸਾਰੇ ਰੋਸਟਰਾਂ ਦਾ ਨਾਮ ਬਦਨਾਮ ਹੋਊਗਾ ਵੀ ਹਾਂ ਰੋਸਟਰ ਵੀ ਹੁਣ ਇੱਦਾਂ ਦੇ ਹੁੰਦੇ ਆ। ਜਿਵੇਂ ਇੱਕ ਗਲਿਆ ਸੇਬ ਸਾਰੇ ਸੇਬਾਂ ਨੂੰ ਖਰਾਬ ਕਰਦਾ ਨਾ, ਉਹ ਗੱਲ ਹੋ ਗਈ ਹੁਣ। ਜਦੋਂ ਤੁਸੀਂ ਚੈਨਲ ਚਲਾਈ ਜਾਂਦੇ ਆ, ਤੁਸੀਂ ਆਪਦਾ ਚੈਨਲ ਮੋਨੇਟਾਈਜ਼ ਕੀਤਾ ਹੋਇਆ, ਤੁਹਾਨੂੰ YouTube ਤੋਂ ਪੇਮੈਂਟ ਆਈ ਜਾਂਦੀ ਹੈ, ਬਈ ਕੀ ਲੋੜ ਪਈ ਹੈ ਤੁਹਾਨੂੰ ਡੋਨੇਸ਼ਨ ਦੇ ਨਾਮ ਤੋਂ ਲੋਕਾਂ ਤੋਂ ਪੈਸੇ ਠੱਗਣ ਦੀ, ਲੋਕਾਂ ਤੋਂ ਪੈਸੇ ਮੰਗਣ ਦੀ? ਹਾਂ, ਜੇ ਤੁਸੀਂ ਕਿਸੇ ਦੀ ਹੈਲਪ ਕਰਨੀ ਹੈ ਬਈ ਉਹਦੀ ਪ੍ਰੋਪਰ ਵੀਡੀਓ ਬਣਾ ਕੇ ਪਾਓ ਵੀ ਹਾਂ ਇਸ ਬੰਦੇ ਨੂੰ ਹੈਲਪ ਦੀ ਲੋੜ ਆ ਅਤੇ ਇਹਦੀ ਹੈਲਪ ਕਰੋ, ਅਤੇ ਅਕਾਊਂਟ ਨੰਬਰ ਸਕੈਨਰ ਵੀ ਉਸੇ ਬੰਦੇ ਦਾ ਹੀ ਪਾਓ। ਆਪਦਾ ਕਾਹਤੋਂ ਪਾਉਂਦੇ ਆ ਤੁਸੀਂ? ਤੁਸੀਂ ਵਲੋਗਰਾਂ ਨੂੰ ਸੁਧਾਰਦੇ ਸੁਧਾਰਦੇ ਖੁਦ ਉਸ ਰਸਤੇ 'ਤੇ ਤੁਰ ਪਏ ਆ ਵੀ ਤੁਸੀਂ ਵੀ ਵਲੋਗਰਾਂ ਵਾਂਗੂ ਠੱਗੀਆਂ ਕਰਨ ਲੱਗ ਪਏ ਹੁਣ। ਉਹ ਤੁਸੀਂ ਕਹਿੰਦੇ ਵੀ ਲੋਕਾਂ ਨੂੰ ਜਿਹੜੇ ਵਲੋਗਰ ਆ ਉਹ ਡਿਜੀਟਲ ਮੰਗਤੇ ਆ, ਅਤੇ ਤੁਸੀਂ ਕੀ ਬਣ ਗਏ ਆ? ਤੁਸੀਂ ਵੀ ਤਾਂ ਡਿਜੀਟਲ ਮੰਗਤੇ ਹੀ ਆ ਫਿਰ। ਤੁਸੀਂ ਆਪਦੇ ਨਾਲ ਨਾਲ ਦੂਜੇ ਰੋਸਟਰਾਂ ਦਾ ਵੀ ਨਾਮ ਖਰਾਬ ਕਰੀ ਜਾਂਦੇ ਆ। ਹੁਣ ਆਹ ਸਕਰੀਨਸ਼ਾਟ ਵੇਖ ਲਓ ਤੁਸੀਂ, ਇਹਦੇ ਵਿੱਚ ਅੰਮ੍ਰਿਤਾ ਕੀ ਕਹਿ ਰਹੀ ਆ ਵੀ ਇੱਕ ਲੇਡੀ ਆ, ਪ੍ਰੈਗਨੈਂਟ ਆ, ਉਹਦੇ ਹਸਬੈਂਡ ਦੀ ਡੈਥ ਹੋ ਗਈ, I think ਕਹਿ ਰਹੀ ਆ ਦੋ ਮਹੀਨੇ ਪਹਿਲਾਂ, ਅਤੇ ਉਹਨੂੰ ਅਰਜੈਂਟ ਨੀਡ ਆ ਪੰਦਰਾਂ ਹਜ਼ਾਰ ਰੁਪਏ ਦੀ, ਅਤੇ ਦਸ ਹਜ਼ਾਰ ਕਿਵੇਂ ਨਾ ਕਿਵੇਂ ਕਰਕੇ ਦੇਣਾ ਜ਼ਰੂਰੀ ਆ ਵੀ ਹੌਸਪੀਟਲ ਦੇ ਵਿੱਚੋਂ ਮੈਨੂੰ ਵਾਰੀ ਵਾਰੀ ਕਾਲ ਕਰੀ ਜਾਂਦੇ ਆ। ਬਈ ਤੈਨੂੰ ਹੀ ਕਿਉਂ ਕਾਲ ਕਰੀ ਜਾਂਦੇ ਆ? ਬਥੇਰੀਆਂ ਹੋਰ ਸੰਸਥਾਵਾਂ ਹੈਗੀਆਂ, ਉਹਨਾਂ ਨੂੰ ਕਿਉਂ ਨਹੀਂ ਕਾਲ ਕਰ ਸਕਦੇ? ਤੈਨੂੰ ਹੀ ਕਿਉਂ? ਤੇਰਾ ਨੰਬਰ ਉਹਨਾਂ ਕੋਲ ਕਿਵੇਂ ਗਿਆ? ਚੱਲ ਜੇ ਉਹ ਭੈਣ ਤੇਰੇ ਕੋਲ ਆਈ ਆ ਵੀ ਹਾਂ ਉਹਨੂੰ ਉਮੀਦ ਹੈਗੀ ਤੂੰ ਉਹਦੀ ਹੈਲਪ ਕਰੇਂਗੀ, ਤਾਂ ਤੇਰੇ ਕੋਲ ਜਿੰਨੇ ਹੈਗੇ ਆ ਫਿਲਹਾਲ ਤੂੰ ਉਹਨੂੰ ਓਨੇ ਦੇ ਦੇ। ਤੂੰ ਕਹਿੰਦੀ ਨਾ ਤੇਰੇ ਕੋਲ ਬਾਹਠ ਸੌ ਹੈਗਾ, ਤੂੰ ਫਿਲਹਾਲ ਉਹਨੂੰ ਉਹਨੂੰ ਓਨੇ ਦੇ ਦਿੰਦੀ ਨਾ, ਬਾਹਠ ਸੌ ਰੁਪਈਆ ਦੇ ਦਿੰਦੀ ਅਤੇ ਉਹਨੂੰ ਕਹਿ ਦਿੰਦੀ ਭੈਣੇ ਮੈਂ ਵੀਡੀਓ ਪਾ ਦਿੰਦੀ ਹਾਂ ਅਤੇ ਤੇਰਾ ਅਕਾਊਂਟ ਨੰਬਰ ਵਿੱਚ ਪਾ ਦਿੰਦੀ ਹਾਂ, ਸਕੈਨਰ ਪਾ ਦਿੰਦੀ ਹਾਂ, ਜਿਹੜੇ ਲੋਕਾਂ ਨੇ ਹੈਲਪ ਕਰਨੀ ਹੋਈ ਤਾਂ ਤੇਰੇ ਅਕਾਊਂਟ ਦੇ ਵਿੱਚ ਪੈਸੇ ਆ ਜਾਣਗੇ। ਤੂੰ ਪਰਸਨਲੀ ਜਾ ਕੇ ਲੋਕਾਂ ਨੂੰ ਕਾਹਤੋਂ ਡੀ ਐਮ ਕਰਦੀ ਪਈ ਆ? ਲੋਕਾਂ ਨੂੰ ਕਿਉਂ ਟਾਰਗੇਟ ਕਰਦੀ ਪਈ ਆ?
ਤੇ ਇੱਥੇ ਵੇਖੋ, ਇਹ ਕਹਿ ਰਹੀ ਹੈ ਨਾ, ਸਕਰੀਨਸ਼ਾਟ ਦੇ ਵਿੱਚ ਕਹਿ ਰਹੀ ਆ ਵੀ ਜਿਹੜੇ ਪੈਸੇ ਡੋਨੇਸ਼ਨ ਇਕੱਠਾ ਹੋਊਗਾ ਉਹ ਉਹਦੇ ਹਸਬੈਂਡ ਦੇ ਅਕਾਊਂਟ ਦੇ ਵਿੱਚ ਜਾਣਗੇ। ਉਹ ਭੈਣ ਦਾ ਅਕਾਊਂਟ ਹੈ ਨਹੀਂ ਗਾ, ਉਹ ਖੁਦ ਆਪਦੇ ਅਕਾਊਂਟ ਦੇ ਵਿੱਚ ਨਹੀਂ ਪਵਾ ਸਕਦੀ ਕਿ ਉਹ ਆਪਦੇ ਹਸਬੈਂਡ ਦਾ ਅਕਾਊਂਟ ਹੀ ਕਿਉਂ ਯੂਜ਼ ਕਰਦੀ ਪਈ ਹੈ, ਜੋ ਕਿ ਦੋ ਮਹੀਨੇ ਪਹਿਲਾਂ ਮਰ ਚੁੱਕਿਆ ਵਾ। ਉਹਦਾ ਅਕਾਊਂਟ ਕਿਉਂ? ਉਹਦੇ ਕੋਲ ਆਪਦਾ ਅਕਾਊਂਟ ਹੈ ਨਹੀਂ ਗਾ। ਜੇ ਤੂੰ ਉਹਦੀ ਹੈਲਪ ਕਰਨੀ ਹੈ ਤਾਂ ਸਾਹਮਣੇ ਵਾਲੇ ਬੰਦੇ ਨੂੰ ਸਿਰਫ ਇੰਨਾ ਨਾ ਦੱਸ ਵੀ ਹਾਂ ਉਹ ਪ੍ਰੈਗਨੈਂਟ ਹੈ, ਹੌਸਪੀਟਲ ਦੇ ਵਿੱਚ ਆ, ਉਹਨੂੰ ਇੰਨੇ ਪੈਸੇ ਚਾਹੀਦੇ, ਵਾਰੀ ਵਾਰੀ ਕਾਲ ਕਰੀ ਜਾਂਦੇ। ਪੂਰੀ ਇਨਫੋਰਮੇਸ਼ਨ ਦੇ ਬੰਦੇ ਨੂੰ ਵੀ ਹਾਂ ਆਹ ਭੈਣ ਦਾ ਨਾਮ ਆ, ਆਹ ਉਹਦੇ ਹਸਬੈਂਡ ਦਾ ਨਾਮ ਆ, ਪਹਿਲਾਂ ਉਹਦੇ ਬੱਚੇ ਕਿੰਨੇ ਆ ਤੇ ਸਿਜ਼ੇਰੀਅਨ ਹੋਣਾ, ਨਾਰਮਲ ਡਿਲੀਵਰੀ ਹੋਣੀ ਹੈ, ਕਿੱਥੋਂ ਦੇ ਹੈਗੇ ਆ। ਬੰਦੇ ਨੂੰ ਕੋਈ ਫੋਟੋ ਵਗੈਰਾ, ਜਿਹਨੂੰ ਪਰਸਨਲੀ ਡੀ ਐਮ ਕਰਕੇ ਜਿਹਦੇ ਤੋਂ ਪੈਸੇ ਮੰਗੇ ਨੇ, ਉਹਨੂੰ ਉਸ ਬੁੜੀ ਦੀ ਫੋਟੋ ਭੇਜ, ਕੋਈ ਵੀਡੀਓ ਭੇਜ। ਤੂੰ ਤਾਂ ਕੁਛ ਵੀ ਨਹੀਂ ਭੇਜਦੀ ਪਈ, ਸਿਰਫ ਮੈਸੇਜ ਕਰੀ ਜਾਂਦੀ ਆ ਵੀ ਹਾਂ ਅਰਜੈਂਟ ਚਾਹੀਦੇ ਆ, ਸ਼ਾਮ ਤੱਕ ਕਰ ਦਿਓ ਪੈਸੇ ਤੁਸੀਂ। ਅਰਜੈਂਟ ਦਾ ਕੀ ਮਤਲਬ ਆ? ਨਹੀਂ ਜੇ ਬੰਦੇ ਕੋਲ ਪੈਸੇ ਹੈ ਨਹੀਂ ਗੇ ਤੇ ਗਾਂਹ ਲੋਕਾਂ ਤੋਂ ਫੜ ਕੇ ਤੈਨੂੰ ਦਊਗਾ ਪੈਸੇ? ਪਰਸਨਲੀ ਜਾ ਕੇ ਤੂੰ ਅਗਲੇ ਤੇ ਅਟੈਕ ਕਰੀ ਜਾਂਦੀ ਹੈ, ਅਗਲੇ ਨੂੰ ਹਰਾਸ ਕਰੀ ਜਾਂਦੀ ਹੈ, ਇਮੋਸ਼ਨਲੀ ਬਲੈਕਮੇਲ ਕਰੀ ਜਾਂਦੀ ਹੈ ਤੂੰ। ਤੈਨੂੰ ਸ਼ਰਮ ਨਹੀਂ ਆਉਂਦੀ ਗੀ? ਪਰ ਆ ਕੱਲ੍ਹ ਨੂੰ ਹੱਥ ਮਾਰ ਲਿਆ ਕਰੋ ਆਪਦੀ ਨੂੰ। ਜੇ ਤੁਸੀਂ ਵਲੋਗਰਾਂ ਦੇ ਪਰਦੇ ਫਾਸ਼ ਕਰੀ ਜਾਂਦੇ ਨਾ, ਤਾਂ ਆਪਦੇ ਵੱਲ ਵੀ ਧਿਆਨ ਦੇ ਲਿਆ ਕਰੋ ਵੀ ਜੇ ਤੁਸੀਂ ਆਹ ਕਰਤੂਤਾਂ ਕਰੋਗੇ ਤਾਂ ਇੱਕ ਨਾ ਇੱਕ ਦਿਨ ਤੁਹਾਡਾ ਵੀ ਪਰਦਾ ਫਾਸ਼ ਹੋਊਗਾ। ਤੇ ਹੁਣ ਆਹ ਇੱਕ ਸਕਰੀਨਸ਼ਾਟ ਵੇਖੋ, ਇਹਦੇ ਵਿੱਚ ਵੀ ਜਿਹੜਾ I F C code ਆ ਉਹਦੇ ਪਿੱਛੇ ਤਿੰਨ ਸੌ ਇਕਿਆਸੀ ਆ। ਤੇ ਜਿਹੜੇ ਪਿੱਛੇ ਸਕਰੀਨਸ਼ਾਟ ਲਾਇਆ ਮੈਂ, ਜਿਹਦੇ ਵਿੱਚ ਇੱਕ ਪ੍ਰੈਗਨੈਂਟ ਲੇਡੀ ਦੇ ਲਈ ਇਹ ਹੈਲਪ ਮੰਗ ਰਹੀ ਹੈ, ਡੋਨੇਸ਼ਨ ਮੰਗ ਰਹੀ ਹੈ, ਉਹਦੇ ਵਿੱਚ ਵੀ I F C code ਜਿਹੜਾ ਹੈਗਾ ਤਿੰਨ ਸੌ ਇਕਿਆਸੀ ਵਾਲਾ। ਵੀ ਤੇਰੇ ਕੋਲ ਇੱਕੋ ਜਗ੍ਹਾ ਦੇ ਬੰਦੇ ਕਿਵੇਂ ਆ ਗਏ? ਕੋਈ ਵ- ਜੇ ਤੇਰੀ ਵੀਡੀਓ ਤੂੰ ਪਾਉਂਦੀ ਆ ਵੱਖੋ ਵੱਖਰੀਆਂ ਥਾਵਾਂ ਤੇ ਜਾਂਦੀ, ਤੇਰੀ ਇੱਕੋ ਪਿੰਡ ਸ਼ਹਿਰ ਦੇ ਵਿੱਚ ਤਾਂ ਹੀ ਜਾਂਦੀ ਗੀ, ਆਸੇ ਪਾਸੇ ਵੀ ਹੋ ਸਕਦਾ। ਇੱਕੋ ਜਗ੍ਹਾ ਤੇ ਇੱਕੋ ਲੋਕੇਸ਼ਨ ਤੇ ਕਿਵੇਂ ਤੇਰੇ ਕੋਲ ਆ ਸਕਦੇ ਆ? ਚੱਲ ਮੰਨਿਆ ਤੇਰੇ ਕੋਲ ਇੱਕੋ ਲੋਕੇਸ਼ਨ ਤੇ ਆ ਗਏ, ਇੱਕੋ ਜਗ੍ਹਾ ਤੇ ਦੋ ਬੰਦੇ ਆ ਗਏ ਵੀ ਬਾਈ ਤੂੰ ਉਹਨਾਂ ਦੇ ਕੋਈ ਪ੍ਰੂਫ ਦੇ ਵੀ ਹਾਂ ਆਹ ਵੇਖ ਲਓ ਆਹ ਬੰਦੇ ਦੀ ਫੋਟੋ ਆ, ਜਾਂ ਤੂੰ ਉਹ ਲੇਡੀ ਨੂੰ ਕਹੀਏ ਨਹੀਂ ਪ੍ਰੈਗਨੈਂਟ, ਉਹਦਾ ਹਸਬੈਂਡ ਮਰਿਆ ਵਾ, ਘੱਟੋ ਘੱਟ ਉਹਦੇ ਹਸਬੈਂਡ ਦੇ ਮਰੇ ਹੋਏ ਦੀ ਫੋਟੋ ਤਾਂ ਪਾ ਦੇ ਵੀ ਹਾਂ ਆਹ ਵੇਖ ਲਓ, ਆਹ ਦੋ ਮਹੀਨੇ ਪਹਿਲਾਂ ਇਸ ਬੰਦੇ ਦੀ ਡੈਥ ਹੋਈ ਆ, ਫੋਟੋ ਦੇ ਥੱਲੇ ਐਕਸਪਾਇਰੀ ਡੇਟ ਲਿਖੀ ਹੁੰਦੀ ਹੈ। ਕੋਈ ਤਾਂ ਸਬੂਤ ਦੇ ਸਾਹਮਣੇ ਵਾਲੇ ਬੰਦੇ ਨੂੰ, ਤੂੰ ਤਾਂ ਕੱਖ ਵੀ ਨਹੀਂ ਦਿੰਦੀ ਪਈਗੀ। ਇਮੋਸ਼ਨਲੀ ਬਲੈਕਮੇਲ ਕਰੀ ਜਾਂਦੀ ਤੂੰ ਤਾਂ ਸਾਹਮਣੇ ਵਾਲੇ ਬੰਦੇ ਨੂੰ। ਜਲਦੀ ਜਲਦੀ ਮੰਗਦੀ ਆ, ਬੰਦੇ ਕੋਲ ਸੋਚਣ ਦਾ ਟਾਈਮ ਹੀ ਨਹੀਂ ਦਿੰਦੀ ਤੂੰ ਤਾਂ ਵੀ ਹਾਂ ਉਹਨੂੰ ਚਾਹੀਦੇ ਆ, ਜ਼ਰੂਰੀ ਆ, ਅਰਜੈਂਟ ਨੀਡ ਆ, ਪਲੀਜ਼ ਭੇਜ ਦਿਓ ਛੇਤੀ। ਤੇ ਇੱਥੇ ਤੂੰ ਸਕਰੀਨਸ਼ਾਟ ਦੇ ਵਿੱਚ ਕੀ ਕਹੀ ਜਾਂਦੀ ਸੀਗੀ ਵੀ ਭੈਣ ਨੇ ਦਵਾਈ ਲੈਣ ਜਾਣਾ, ਕਿਰਾਏ ਰੈਂਟ ਤੇ ਕਾਰ ਲੈਣ ਦੇ ਲਈ ਵੀ ਉਹਨਾਂ ਕੋਲ ਕਿਰਾਇਆ ਹੈ ਨਹੀਂ ਗਾ।
ਤੇਰੇ ਕੋਲ ਗੱਡੀਆਂ ਹੈਗੀਆਂ ਨਾ, ਤੂੰ ਆਪਦੀ ਵੀਡੀਓ ਦੇ ਵਿੱਚ ਕਹਿੰਦੀ ਤੇਰੇ ਕੋਲ ਗੱਡੀ ਹੈਗੀ ਹੈ, ਤੇ ਤੂੰ ਆਪਦੀ ਗੱਡੀ ਲੈ ਕੇ ਜਾਂਦੀ, ਉਹਦੇ 'ਚ ਬਿਠਾ ਕੇ ਲੈ ਜਾਂਦੀ ਤੇ ਉਹਨੂੰ ਦਵਾਈ ਦਵਾ ਕੇ ਲਿਆਉਂਦੀ। ਤੂੰ ਇੰਨਾ ਨਹੀਂ ਕਰ ਸਕੀ ਉਹਦੇ ਲਈ? ਕਰ ਹੀ ਸਕਦੀ ਸੀ, ਤੇਰੇ ਕੋਲ ਗੱਡੀ ਹੈ, ਖਣੀ ਕਿੰਨੇ ਕਰੋੜ ਦੀ ਤੇਰੀ ਕੋਠੀ ਹੈ, ਢਾਈ ਕਰੋੜ ਦੀ। ਇੰਨੀ ਕੁ ਹੈਲਪ ਤਾਂ ਕਰ ਸਕਦੀ ਸੀ, ਸੌ ਦੋ ਸੌ ਤੇਲ ਤਾਂ ਮਚਾ ਕੇ ਉਹਨੂੰ ਦਵਾਈ ਦਵਾ ਲਿਆਉਂਦੀ ਭੈਣ ਨੂੰ, ਜਿਹੜੀ ਬਾਅਦ 'ਚ ਡੋਨੇਸ਼ਨ ਹੋਣੀ ਸੀ ਉਹ ਉਹਨੂੰ ਦੇ ਦਿੰਦੀ। ਇੰਨਾ ਵੀ ਨਹੀਂ ਹੋਇਆ ਤੇਰੇ ਕੋਲ? ਬਈ ਬੱਸ ਕਰੋ, ਜੇ ਤੁਸੀਂ ਵਲੋਗਰਾਂ ਨੂੰ ਰੋਕਣ ਤੇ ਲੱਗੇ ਨਾ ਤਾਂ ਇਹਦਾ ਮਤਲਬ ਇਹ ਨਹੀਂ ਗਾ ਵੀ ਤੁਸੀਂ ਖੁਦ ਸ਼ੁਰੂ ਹੋ ਜਾਓ, ਨਾਲ ਹੀ ਤੁਸੀਂ ਦੂਜੇ ਰੋਸਟਰਾਂ ਦਾ ਵੀ ਨਾਮ ਖਰਾਬ ਕਰੋ। ਬਸ ਕਰੋ। ਜੇ ਤੁਹਾਨੂੰ ਪੈਸੇ ਚਾਹੀਦੇ, ਡਾਇਰੈਕਟ ਆਪਦੀ ਵੀਡੀਓ ਵਿੱਚ ਬੋਲੋ ਵੀ ਹਾਂ ਭਾਈ ਮੈਨੂੰ ਪੈਸੇ ਚਾਹੀਦੇ ਆ, ਮੈਨੂੰ ਕੁੱਕੂ ਐਫ ਐਮ ਦੇ ਸਬਸਕ੍ਰਿਪਸ਼ਨ ਦੇ ਲਈ ਪੈਸੇ ਚਾਹੀਦੇ ਆ, ਮੈਨੂੰ ਗੱਡੀ ਦੇ ਇੰਸ਼ੋਰੈਂਸ ਦੇ ਲਈ ਪੈਸੇ ਚਾਹੀਦੇ, ਪਲੀਜ਼ ਮੈਨੂੰ ਪੈਸੇ ਪਾਓ। ਸਿੱਧਾ ਆਪਦੀ ਵੀਡੀਓ ਦੇ ਵਿੱਚ ਬੋਲੋ। ਲੋਕਾਂ ਨੂੰ ਇਮੋਸ਼ਨਲੀ ਬਲੈਕਮੇਲ ਕਰਨਾ ਬੰਦ ਕਰ ਦਿਓ। ਦੂਜੇ ਦਾ ਜਿਹੜੇ ਦੂਜੇ ਰੋਸਟਰ ਹੈਗੇ ਉਹਨਾਂ ਦਾ ਨਾਮ ਖਰਾਬ ਕਰਨਾ ਬੰਦ ਕਰ ਦਿਓ ਪਲੀਜ਼।
ਚਾਰ ਵੱਜ ਗਏ ਭਾਜੀ। ਚਾਰ ਵੱਜ ਗਏ, ਉੱਠੋ।
ਉੱਠੇ ਵੇਖੋ, ਬੰਦਲੇ ਵੇਖੋ ਕਿਵੇਂ ਪਏ ਆ। ਆਏ ਹਾਲ ਹੋਇਆ ਪਿਆ ਇਹਨਾਂ ਦਾ ਜਿਵੇਂ ਛੇ ਮਹੀਨਿਆਂ ਤੇ ਸੁੱਤੇ ਨਹੀਂ ਹੁੰਦੇ। ਅੱਜ ਇਹਨਾਂ ਦਾ ਟਾਈਮ ਮਿਲਿਆ ਸੀ ਸੌਣ ਦਾ ਤੇ ਅੱਜ ਇਹਨਾਂ ਨੂੰ ਆ ਕੇ ਠਾਤਾ। ਬੌਂਦਲੇ ਪਏ ਆ ਜਮਾਂ ਵੀ ਇੰਨੀ ਗੂੜੀ ਨੀਂਦਰ ਹੋਈ ਪਈ ਹੈ ਤੁਹਾਨੂੰ।
ਵਾਹਿ ਫਟੋ ਉਠੋ।
ਜਾ ਵੇ ਗਧਿਆ ਭਰਾਵਾ, ਤੁਹਾਨੂੰ ਦੋਨਾਂ ਨੂੰ ਉੱਠਣ ਨੂੰ ਕਿਹਾ ਸੀਗਾ, ਤੂੰ ਉੱਠ ਉੱਠ ਕੇ ਕੁੜੀ ਕਾਹਦੇ ਚੱਕਣ ਲੱਗ ਪਿਆ ਹੈ? ਤੇਰੀ ਆਪਦੀਆਂ ਅੱਖਾਂ ਤਾਂ ਖੁੱਲਦੀਆਂ ਨਹੀਂ, ਤੈਨੂੰ ਆਪ ਨੂੰ ਤਾਂ ਸੁਰਤ ਨਹੀਂ ਆਈਗਾ, ਕੁੜੀ ਨੂੰ ਚੱਕ ਕੇ ਥੱਲੇ ਸਿੱਟੇਂਗਾ। ਭਰਾਵਾ ਪਹਿਲਾਂ ਆਪਦੀਆਂ ਅੱਖਾਂ ਤੇ ਪਾਣੀ ਪੂਣੀ ਮਾਰ ਲਾ ਭੋਰਾ। ਆਪਦਾ ਤੈਨੂੰ ਪਤਾ ਨਹੀਂ ਤੂੰ ਕਿੱਥੇ ਬੈਠਾ ਕਿੱਥੇ ਪਿਆ ਹੈ। ਉੱਠ ਕੇ ਤੂੰ ਕੁੜੀ ਨੂੰ ਚੱਕ ਕੇ ਬਿਠਾਤਾ, ਤੈਨੂੰ ਪਤਾ ਨਹੀਂ ਵੀ ਕੁੜੀ ਸੁੱਤੀ ਪਈ।
ਚਾਰ ਵੱਜ ਗਏ ਆ।
ਇਹਨਾਂ ਇਹਨਾਂ ਦੀਆਂ ਸ਼ਕਲਾਂ ਵੇਖਣਾ ਮੇਰਾ ਹਾਸਾ ਨਹੀਂ ਬੰਦ ਹੁੰਦਾ ਪਿਆ। ਚਾਰ ਚੁਫੇਰੇ ਐਂ ਝਾਕੀ ਜਾਂਦੇ ਜਿਵੇਂ ਘਰੋਂ ਸੁੱਤੇ ਪਿਆਂ ਨੂੰ ਨਾ ਗੁੰਡਿਆਂ ਨੇ ਠਾ ਲਿਆ ਹੁੰਦਾ, ਕਿਡਨੈਪ ਕਰ ਲਿਆ ਹੁੰਦਾ ਇਹਨਾਂ ਨੂੰ, ਤੇ ਜਦੋਂ ਹੋਸ਼ ਆਇਆ ਹੁੰਦਾ ਉਦੋਂ ਵੇਖੀ ਜਾਂਦਾ ਵੀ ਹਾਂ ਸਾਨੂੰ ਚੱਕ ਕੇ ਕਿੰਨਾਂ ਨੇ ਚੱਕ ਲਿਆਂਦਾ। ਵੀ ਇੰਨੀ ਇਹਨਾਂ ਨੂੰ ਗੂੜੀ ਨੀਂਦਰ ਹੋਈ ਪਈ ਹੈ ਨਾ, ਇੰਨੀ ਜ਼ਿਆਦੇ ਬੌਂਦਲੇ ਪਏ ਆ ਦੋਨੇ, ਜਿਵੇਂ ਖਣੀ ਕਿੰਨੇ ਚਿਰ ਤੋਂ ਸੁੱਤੇ ਨਹੀਂ ਹੁੰਦੇ, ਜਾਂ ਫਿਰ ਖਣੀ ਇੰਨੇ ਕੁ ਥੱਕੇ ਪਏ, ਇੰਨੀ ਕੁ ਇਹਨਾਂ ਨੇ ਹੱਡ ਤੋੜ ਮਿਹਨਤ ਕੀਤੀ ਹੈ ਨਾ ਵੀ ਪੁੱਛੋ ਨਾ, ਮਸਾਂ ਹੀ ਨੀਂਦਰ ਪੂਰੀ ਹੋਊਗੀ ਤੇ ਮਸਾਂ ਹੀ ਥਕਾਵਟ ਲੱਥੂਗੀ ਇਹਨਾਂ ਦੀ।
ਹਾਂ, ਇਹ ਕੀ ਲੈਂਦਾ ਈ? ਓ ਤੇਰਾ ਭਲਾ, ਇਹ ਕੀ ਲੈਂਦਾ ਸੀ? ਹਾਂ, ਬਹਿ ਕੇ ਆਇਆ ਲੈ ਤਾਰਾਂ।
ਨਹੀਂ, ਬੈਠ ਕੇ ਨਹੀਂ ਆਈ ਇਹ, ਉੱਡ ਕੇ ਆਈ ਹੈ। ਮੋਦੀ ਨੇ ਸਪੈਸ਼ਲ ਹੈਲੀਕਾਪਟਰ ਭੇਜਿਆ ਸੀ ਇਹਦੇ ਵਾਸਤੇ, ਉਹਦੇ 'ਚ ਉੱਡ ਕੇ ਆਈ ਇਹ ਘਰੇ।
ਨਾ ਤੇਰੀਆਂ ਅੱਖਾਂ ਕੇ ਟੱਚ ਬਟਨ ਆ, ਤੈਨੂੰ ਨਹੀਂ ਦਿੰਦਾ ਗਾ ਵੀ ਕੁੜੀ ਮੋਟਰਸਾਈਕਲ ਤੇ ਬੈਠੀ ਹੈ ਤੇ ਮੋਟਰਸਾਈਕਲ ਤੇ ਬੈਠ ਕੇ ਹੀ ਆਊਗੀ ਉਹ। ਹੁਣ ਇਹ ਤਾਂ ਹੈ ਨਹੀਂਗਾ ਵੀ ਤੇਰਾ ਡੈਡੀ ਮੋਟਰਸਾਈਕਲ ਚਲਾਈ ਜਾਂਦਾ ਤੇ ਪਿੱਛੇ ਕੁੜੀ ਨੂੰ ਘੜੀਸ ਕੇ ਲਿਆਊਗਾ, ਬਿਠਾ ਕੇ ਹੀ ਲਿਆਊਗਾ। ਦਿੰਦਾ ਨਾ, ਅੱਖਾਂ ਹੈਗੀਆਂ ਨਾ ਤੇਰੇ ਕੋਲ। ਆਹ ਗੱਲਾਂ ਕਰਨੀਆਂ ਵੀ ਜ਼ਰੂਰੀ ਹੁੰਦੀਆਂ, ਇਹਨਾਂ ਗੱਲਾਂ ਦੀ ਕੋਈ ਸੈਂਸ ਹੈਗੀ ਆ? ਕੁਛ ਆਉਂਦਾ ਹੈ ਨਹੀਂ ਤੁਹਾਨੂੰ, ਬਹਿ ਜਾਂਦੇ ਕੈਮਰਾ ਖੋਲ ਕੇ ਕੁੱਤੇ ਭਕਾਈ ਕਰੀ ਜਾਂਦੇ ਵਿੱਚ। ਜਾਂ ਤਾਂ ਹੋਵੇ ਕੋਈ ਚੱਜ ਦੀ ਗੱਲ ਹੋਵੇ, ਬਾਤ ਹੋਵੇ, ਕੁਛ ਸਿੱਖਣ ਨੂੰ ਮਿਲੇ ਤੁਹਾਡੇ ਵਲੋਗਾਂ ਤੋਂ। ਨਾ ਕੱਖ ਨਹੀਂ ਮਿਲਦਾ ਗਾ, ਬਸ ਉਹੀ ਕੈਮਰਾ ਖੋਲ ਕੇ ਨਾ ਕੁੱਤੇ ਭਕਾਈ ਕਰਦੇ ਰਹਿੰਦੇ ਸਾਰਾ ਦਿਨ।
ਪਾਪਾ ਨੇ ਮੇਰੀ ਵੀਡੀਓ ਬਣਾਈ, ਸੱਚੀ ਬਣਾਈ ਆ। ਮੈਂ ਕਿਹਾ ਸਾਡੇ ਕੋਲ ਜਾਣਾ, ਸਾਡੇ ਅੰਕਲ ਕੋਲ ਜਾਣਾ, ਤੇ ਮੈਂ ਲਾਉਣ ਦੀ।
ਆਹ ਦੀਪ ਦੀਪ ਮਠਾੜੂ ਖੜਾ ਵਲੌਗ ਬਣਾਈ ਜਾਂਦਾ, ਗੱਲਾਂ ਸੁਣੀ ਜਾਂਦਾ, ਐ ਨਹੀਂ ਜਾ ਕੇ ਆਪਦੇ ਡੈਡੀ ਕੋਲ ਜਿਹੜਾ ਗੱਟੇ 'ਚ ਭੋਰਾ ਸਮਾਨ ਹੈਗਾ ਉਹੀ ਫੜ ਲਵਾਂ। ਲਿਆਉਣਾ ਤਾਂ ਕੀ ਹੈ, ਤੂੰ ਫੜ ਹੀ ਲੈ ਜਾ ਕੇ, ਜੋ ਮੋਟਰਸਾਈਕਲ ਤੋਂ ਉਤਰਦਾ ਪਿਆ ਫੜ ਕੇ ਅੰਦਰ ਹੀ ਰੱਖ ਦੇ। ਨਾ ਇੰਨਾ ਨਹੀਂ ਨਾ ਅਸੀਂ ਕਰ ਸਕਦੇ। ਸਿਰਫ ਇਹ ਲੋਕ ਨਾ ਸਿਰਫ ਕੈਮਰੇ ਦਾ ਭਾਰ ਚੱਕ ਸਕਦੇ ਆ, ਜ਼ਿੰਮੇਵਾਰੀਆਂ ਦਾ, ਹੋਰ ਕਾਸੇ ਦਾ ਭਾਰ ਨਹੀਂ ਚੱਕ ਸਕਦੇ।
ਕਿੰਨੇ ਦਿਨ ਹੋ ਗਏ ਮੈਂ ਕਹਿਣਾ, ਮੈਂ ਕਿਹਾ ਆਇਓ ਆਇਓ, ਤੇ ਅੱਜ ਟਾਈਮ ਲੱਗਾ ਭਰਾ ਦਾ।
ਨਹੀਂ, ਬਹੁਤ ਵਧੀਆ ਵਾ।
ਤੇ ਜਸ
ਹਾਂ, ਨਜ਼ਾਰੇ ਬੰਦੇ ਤੇ ਆ ਤੇ ਸਿਨੇਮਾ ਹਾਲ ਖੋਲਦਾ ਤੂੰ ਤੇ।
ਆ ਯਾਰ, ਮੂਵੀ ਮਾਵੀ ਵੇਖਣੀ ਬੰਦਾ ਵੇਖ ਲੈਂਦਾ, ਹੋਰ ਕੀ ਹੈ ਯਾਰ।
ਉਹ ਨਿੱਕੀ ਜਾਂਦੇ ਤੇ ਵੇਂਦੇ ਇਹਦਾ ਹੁਣ ਪਰਦੇ ਤੇ ਵੱਡੇ ਤੇ ਵਾਹਵਾ ਸੋਹਣੀ ਲੱਗਦੀ ਹੁਣ।
ਹੋਰ।
ਪਹਿਲਾਂ ਤਾਂ ਤੈਨੂੰ ਵਧਾਈਆਂ ਨਵੀਂ ਐਲ ਸੀ ਡੀ ਲਿਆਂਦੀ ਤੋਂ, ਬਹੁਤ ਬਹੁਤ ਵਧਾਈਆਂ। ਬਹੁਤ ਵਧੀਆ ਹੋਇਆ ਘਰੇ ਇੱਕ ਨਵੀਂ ਚੀਜ਼ ਬਣ ਗਈ, ਪਰ ਲਵਾਈ ਗਲਤ ਜਗ੍ਹਾ ਤੇ ਆ। ਦੇਖ, ਜਿਹੜੀ ਕੰਧ ਤੇ ਤੂੰ ਲਵਾਈ ਆ ਉਹਦੇ ਦੂਜੇ ਪਾਸੇ ਵੀ ਬਾਹਰ ਆ ਤੇ ਦੂਜੇ ਪਾਸੇ ਵੀ ਬਾਹਰ ਆ। ਜੇ ਕਿਤੇ ਤੇਰੀ ਸੰਦੀਪ ਡੋਰੇਮੋਨ ਨਾਲ ਲੜਾਈ ਹੋ ਗਈ ਨਾ, ਸੰਦੀਪ ਨੇ ਬਾਹਰ ਧੜਾ ਦੇਣੇ ਮਾਰਨਾ, ਤੇ ਜਿਹੜੀ ਤੇਰੀ ਨਵੀਂ ਐਲ ਸੀ ਡੀ ਆਈ ਹੈ ਨਾ, ਉਹ ਥੱਲੇ ਪਈ ਹੋਊਗੀ। ਲਵਾਈ ਗਲਤ ਜਗ੍ਹਾ ਤੇ ਆ, ਮੇਰਾ ਬਾਈ ਬਣ ਕੇ ਨਾ ਪਾਸੇ ਲਵਾ ਲਾ, ਕਿਉਂਕਿ ਪਤਾ ਕੋਈ ਨਹੀਂ ਜਿੱਦਣ ਡੋਰੇਮੋਨ ਨੇ ਲੜ ਕੇ ਜਾਣਾ ਹੋਇਆ ਨਾ ਤੇ ਬਾਹਰ ਐਈਂ ਵੱਜਣੇ ਧੜਾ ਧੜਾ, ਜਿਵੇਂ ਤੂਫਾਨ ਦੇ ਵਿੱਚ ਖਿੜਕੀਆਂ ਖੜਕਦੀਆਂ ਹੁੰਦੀਆਂ।
ਲੈ ਵੀ ਹੁਣ ਵਲੌਗ ਵੇਖਣ ਦੇ ਆਪਣਾ ਐਲਸੀਡੀ ਤੇ ਚਲਾ ਕੇ ਸਾਰੇ ਜਣੇ ਬੈਠੇ ਆ, ਤੇ ਜੱਸੀ ਨਹੀਂ ਆਇਆ, ਉਹਨੂੰ ਡੀਕਣ ਡੇ ਆ। ਉਹ ਕਦੇ ਪਤਾ ਨੀ ਚੈਂਬਰ ਚੁੰਬਰ
ਕੀ ਫਾਇਦਾ ਤੁਹਾਡਾ ਤੁਹਾਡੇ ਆਪਦੇ ਵਲੌਗ ਦੇਖਣ ਦਾ? ਤੁਹਾਨੂੰ ਕਿਹੜਾ ਪਤਾ ਲੱਗਣਾ ਵੀ ਤੁਹਾਡੇ ਕੰਟੈਂਟ ਵਿੱਚ ਕੀ ਗਲਤ ਹੈ, ਕੀ ਨਹੀਂ, ਕੀ ਸੁਧਾਰਨ ਵਾਲਾ, ਕੀ ਨਹੀਂ। ਕੱਖ ਨਹੀਂ ਪਤਾ ਲੱਗਣਾ ਤੁਹਾਨੂੰ, ਕਿਉਂਕਿ ਤੁਹਾਡੇ ਲਈ ਤਾਂ ਤੁਹਾਡੇ ਕੰਟੈਂਟ ਹੰਡਰਡ ਪਰਸੈਂਟ ਸਹੀ ਹੈ। ਜੇ ਤੁਹਾਨੂੰ ਇੰਨੀ ਵੱਡੀ ਐਲ ਸੀ ਡੀ 'ਤੇ ਤੁਹਾਡਾ ਵਲੌਗ ਦੇਖਣ ਤੋਂ ਬਾਅਦ ਵੀ ਤੁਹਾਨੂੰ ਨਾ ਪਤਾ ਲੱਗਣਾ ਵੀ ਤੁਹਾਡੇ ਕੰਟੈਂਟ ਵਿੱਚ ਕੀ ਗਲਤ ਹੈ, ਕੀ ਕਮੀ ਹੈ, ਕੀ ਸੁਧਾਰਨ ਵਾਲਾ, ਤੇ ਫਿਰ ਲੱਖ ਦੀਆਂ ਲਾਹਨਤਾਂ, ਸੌਰੀ ਲੱਖ ਦੀਆਂ ਤਾਂ ਪਹਿਲਾਂ ਹੀ ਤੁਹਾਨੂੰ ਪਈ ਜਾਂਦੀਆਂ, ਕਰੋੜਾਂ ਅਰਬਾਂ ਖਰਬਾਂ ਦੀਆਂ ਲਾਹਨਤਾਂ ਤੁਹਾਡੇ 'ਤੇ। ਜੇ ਤੁਹਾਨੂੰ ਫੇਰ ਵੀ ਨਾ ਤੁਹਾਡੇ ਵੀਡੀਓ ਦੇ ਵਿੱਚ ਕੰਟੈਂਟ ਦੇ ਵਿੱਚ ਕੋਈ ਕਮੀ ਲੱਭੀ, ਨੁਕਸ ਲੱਭਿਆ, ਕੋਈ ਵੀ ਗਲਤੀ ਨਾ ਲੱਭੀ ਤਾਂ।
ਨਹੀਂ ਕਿਦਾਂ ਕੀ ਗੰਦ ਪਾਤਾ ਵੇ ਸਹੀ।
ਆਪ ਤਾਂ ਨਾਲ ਝਾਊ ਜੇ ਨੇ ਕੰਮ ਕੀ ਕਰਵਾਉਣਾ, ਖੜਾ ਵਲੌਗ ਬਣਾਈ ਜਾਂਦਾ, ਅੱਗੋਂ ਜੋ ਕੁਛ ਕਰੀ ਜਾਂਦਾ ਕਿ ਕੀ ਗੰਦ ਪਾਤਾ, ਖਲਾਰਾ ਪਾਤਾ। ਸ਼ਰਮ ਤਾਂ ਨਹੀਂ ਆਉਂਦੀ ਤੈਨੂੰ ਹਾਂ ਭੌਂਕਦੇ ਨੂੰ?
ਆਹ ਫੁੱਲ ਕੋ ਲਾਤੇ ਇੱਥੇ? ਇੱਥੇ ਕਿੰਨੇ ਆਉਣਾ? ਭਗਵੰਤ ਮਾਨ ਨੇ ਆਉਣਾ ਆ?
ਕੀ ਪਤਾ ਹਜੇ ਤੇ ਪਤਾ।
ਕੀ ਪਤਾ ਭਗਵੰਤ ਮਾਨ ਨੂੰ ਛੱਡ ਕੇ ਤੁਹਾਡੇ ਘਰੇ ਨਰਿੰਦਰ ਮੋਦੀ ਆ ਜੇ, ਕਿਉਂਕਿ ਤੁਸੀਂ ਭਗਵੰਤ ਮਾਨ ਤੇ ਨਰਿੰਦਰ ਮੋਦੀ ਤਿੰਨੇ ਇੱਕੋ ਥਾਲੀ ਦੇ ਚੱਟੇ ਬੱਟੇ ਆ। ਜਿਵੇਂ ਨਰਿੰਦਰ ਮੋਦੀ, ਭਗਵੰਤ ਮਾਨ ਸਾਰੇ ਪੰਜਾਬ ਨੂੰ ਖਾਈ ਜਾਂਦੇ ਨਾ, ਉਵੇਂ ਤੁਸੀਂ ਸੋਸ਼ਲ ਮੀਡੀਆ ਤੇ ਇਨਫਲੂਐਂਸਰ ਬਣ ਕੇ ਲੋਕਾਂ ਨੂੰ ਠੱਗੀ ਜਾਂਦੇ, ਲੋਕਾਂ ਨੂੰ ਖਾਈ ਜਾਂਦੇ ਆ। ਇੱਕੋ ਥਾਲੀ ਦੇ ਚੱਟੇ ਬੱਟੇ ਆ ਤੁਸੀਂ। ਵਲੋਗਰਾਂ 'ਚ ਤੇ ਆਹ ਨੇਤਾ ਜਿਹੜੇ ਹੈਗੇ ਆ, ਇਹਨਾਂ 'ਚ ਫਰਕ ਕੋਈ ਹੈ ਨਹੀਂਗਾ, ਖਾਈ ਜਾਂਦੇ ਆ ਲੋਕਾਂ ਨੂੰ ਇਹ। ਪਰ ਅੱਜ ਕੱਲ੍ਹ ਤਾਂ ਵਲੋਗਰਾਂ ਤੇ ਨੇਤਾ ਦੇ ਨਾਲ ਨਾਲ ਕੁਛ ਕੁ ਰੋਸਟਰ ਵੀ ਆ ਜਿਹੜੇ ਲੋਕਾਂ ਨੂੰ ਠੱਗੀ ਜਾਂਦੇ, ਖਾਈ ਜਾਂਦੇ ਆ। ਇਹੋ ਜਿਹੇ ਰੋਸਟਰਾਂ ਤੇ ਵੀ ਲੱਖ ਦੀਆਂ ਲਾਹਨਤਾਂ ਬਈ।
ਤਿਆਰ ਹੋ ਗਈ ਇਹਦੀ ਦਾਦੀ, ਅਸੀਂ ਚੱਲੇ ਹਾਂ ਦਵਾਈ ਲੈਣ। ਮੈਂ ਵੀ ਤਿਆਰ ਹੋ ਗਿਆ ਹਾਂ, ਚੱਲੇ ਹਾਂ।
ਅੰਕਲ ਜੀ, ਐਂ ਕਰੋ, ਆਪਦਾ ਨਿਊ ਚੈਨਲ ਬਣਾਓ YouTube 'ਤੇ ਤੇ ਉਹਦੇ 'ਤੇ ਵਲੋਗ ਅਪਲੋਡ ਕਰਿਆ ਕਰੋ, ਕਿਉਂਕਿ ਜਿਹੜੀ ਕਸਰ ਤੁਹਾਡੇ ਮੁੰਡੇ ਨੇ ਛੱਡੀ ਹੈ ਨਾ, ਉਹ ਕਸਰ ਤੁਸੀਂ ਪੂਰੀ ਕਰਨੀ ਹੈ ਨਾ ਫਿਰ। ਜਿਹੜੀ ਉਮਰੇ ਬਹਿ ਕੇ ਤੁਸੀਂ ਰੱਬ ਦਾ ਨਾਮ ਧਿਆਉਣਾ, ਉਸ ਉਮਰੇ ਤੁਸੀਂ ਬਹਿ ਕੇ ਵਲੋਗ ਬਣਾਈ ਜਾਂਦੇ। ਵੈਸੇ ਇੱਕ ਗੱਲ ਆ, ਤੁਹਾਡੀ ਤੇ ਕਰਨ ਬਾਲਾ ਦੀ ਜੋੜੀ ਬੜੀ ਜਚੂਗੀ, ਉਹ ਵੀ ਵਲੋਗਿੰਗ ਦੇ ਵਿੱਚ ਮਾਹਿਰ ਹੈ ਤੇ ਤੁਸੀਂ ਵੀ।
ਸੰਗਤਾਂ ਦਾ ਆ ਹੜ੍ਹ ਆਇਆ ਹੋਇਆ, ਗੁਰੂ ਨਾਮ ਸਿਮਰਨ ਨਾਲ ਜੁੜੀਆਂ, ਕਿਤੇ ਨਾਮ ਸਿਮਰਨ ਚੱਲ ਰਿਹਾ ਗੁਰੂ ਮਹਾਰਾਜ ਦੇ, ਕੋਈ ਇਸ਼ਨਾਨ ਕਰ ਰਿਹਾ।
ਆਪ ਤੁਸੀਂ ਇੱਥੇ ਖੜੇ ਵਲੋਗ ਬਣਾਈ ਜਾਂਦੇ, ਕੀ ਫਾਇਦਾ ਤੁਹਾਡਾ ਇੱਥੇ ਆਏ ਦਾ? ਸੰਗਤ ਤਾਂ ਚਲੋ ਇਸ਼ਨਾਨ ਕਰੀ ਜਾਂਦੀ ਹੈ, ਗੁਰਬਾਣੀ ਨਾਲ ਜੁੜੀ ਹੋਈ ਹੈ, ਠੀਕ ਆ, ਪਰ ਤੁਸੀਂ ਤੁਸੀਂ ਤਾਂ ਇੱਥੇ ਖੜੇ ਵਲੋਗ ਬਣਾਈ ਜਾਂਦੇ ਆ। ਤੁਹਾਡੀ ਤਾਂ ਸਗੋਂ ਇਹ ਉਮਰ ਬਹਿ ਕੇ ਨਾਮ ਲੈਣ ਦੀ, ਰੱਬ ਦਾ ਨਾਮ ਧਿਆਉਂਦੀ, ਤੁਸੀਂ ਇੱਥੇ ਬੈਠੇ, ਸੌਰੀ ਖੜੇ, ਪਤਾ ਨਹੀਂ ਬੈਠੇ ਖੜੇ ਵਲੋਗ ਬਣਾਈ ਜਾਂਦੇ ਆ। ਤੁਹਾਡਾ ਮੁੰਡਾ ਘੱਟ ਸੀਗਾ ਵਲੋਗ ਬਣਾਉਣ ਵੱਲੋਂ ਹਜੇ, ਜਿਹੜਾ ਤੁਸੀਂ ਉਹਦੀ ਕਮੀ ਪੂਰੀ ਕਰੀ ਜਾਂਦੇ ਆ? ਥੋੜ੍ਹਾ ਜਿਹਾ ਅਕਲ ਨੂੰ ਹੱਥ ਮਾਰੋ, ਤੁਸੀਂ ਉਹਨੂੰ ਸਮਝਾਉਣਾ ਤੇ ਕੀ ਹੈ, ਤੁਸੀਂ ਆਪ ਨਾਲ ਰਲੀ ਜਾਂਦੇ ਉਹਦੇ। ਵੈਸੇ ਅੰਕਲ ਜੀ, ਇੰਨੀ ਭੀੜ ਦੇ ਵਿੱਚ ਤੁਸੀਂ ਫੋਨ ਲੈ ਕੇ ਖੜੇ ਵਲੋਗ ਤਾਂ ਬਣਾਈ ਜਾਂਦੇ ਆ, ਪਰ ਜੇ ਕੋਈ ਚੋਰ ਉਚੱਕਾ ਆ ਗਿਆ, ਤੁਹਾਡੇ ਹੱਥ 'ਚ ਫੋਨ ਖੋਹ ਕੇ ਲੈ ਗਿਆ ਨਾ, ਤੁਹਾਡੇ ਕੋਲੋਂ ਆਪਦਾ ਫੋਨ ਨਹੀਂ ਬਚਾਇਆ ਜਾਣਾ, ਤੁਹਾਡੇ ਕੋਲੋਂ ਇੰਨਾ ਭੱਜਿਆ ਨਹੀਂ ਜਾਣਾ। ਇਸ ਕਰਕੇ ਨਾ ਆਪਦਾ ਫੋਨ ਆਪਦੀ ਜੇਬ ਦੇ ਵਿੱਚ ਹੀ ਪਾ ਲਓ, ਵਲੋਗ ਕਰ ਲਓ ਬੰਦ, ਤੇ ਇੱਥੇ ਦੋ ਮਿੰਟ ਦਸ ਮਿੰਟ ਜਿੰਨਾ ਚਿਰ ਤੁਸੀਂ ਹੈਗੇ ਆ ਬਾਬਾ ਜੀ ਦਾ ਨਾਮ ਧਿਆ ਲਓ। ਇਹੀ ਉਮਰ ਆ ਤੁਹਾਡੀ, ਵਲੋਗ ਬਣਾਉਣ ਦੀ ਉਮਰ ਨਹੀਂ ਗੀ।
ਤੇ ਕੁਛ ਕੁ ਗੱਲਾਂ ਤੁਹਾਨੂੰ ਦੱਸਣੀਆਂ ਵਾ, ਜੋ ਵੀ ਤੁਹਾਨੂੰ ਪਤਾ ਮੇਰਾ ਚੱਲ ਰਿਹਾ ਸੀਗਾ, ਹਨਾ, ਚੱਲ ਰਿਹਾ ਵਾ, ਚੱਲ ਰਿਹਾ ਨਹੀਂ ਸੀ।
ਅੱਜ ਜੋ ਤੂੰ ਕਹਿੰਦੀ ਨਾ ਤੇਰਾ ਜੋ ਵੀ ਚੱਲ ਰਿਹਾ ਸੀ ਜਾਂ ਚੱਲ ਰਿਹਾ ਹੈ, ਇਹ ਹਮੇਸ਼ਾ ਚੱਲਦਾ ਹੀ ਰਹਿਣਾ ਵਾ, ਕਿਉਂਕਿ ਤੁਸੀਂ ਆਪਦਾ ਕੰਟੈਂਟ ਸੁਧਾਰਨਾ ਨਹੀਂ, ਉਹਦੇ ਵਿੱਚ ਇੰਪਰੂਵਮੈਂਟਸ ਕਰਨੇ ਨਹੀਂ ਗੇ, ਤੇ ਤੁਹਾਡੇ 'ਤੇ ਰੋਸਟ ਹੁੰਦਾ ਰਹੂਗਾ। ਫਿਰ ਤੁਸੀਂ ਲੋਕਾਂ 'ਤੇ ਅਗਾਂਹ ਸਟਰਾਈਕਾਂ ਮਾਰੋਗੇ ਰੋਸਟਾਂ 'ਤੇ, ਰੋਸਟਾਂ ਨੇ ਤੁਹਾਡੀ ਹੋਰ ਲਾਹ ਪਾ ਕਰਨੀ ਹੈ ਫਿਰ। ਇਸ ਤੋਂ ਚੰਗਾ ਵੀ ਤੁਸੀਂ ਆਪਦੀ ਲਾਹ ਪਾ ਕਰਵਾਓ, ਆਪਦਾ ਕੰਟੈਂਟ ਸੁਧਾਰੋ। ਲਾਹ ਪਾ ਕਰਵਾਉਣ ਨਾਲੋਂ ਚੰਗਾ ਆਪਦਾ ਕੰਟੈਂਟ ਸੁਧਾਰੋ। ਕੋਈ ਤੁਹਾਨੂੰ ਰੋਸਟ ਹੀ ਨਹੀਂ ਕਰ ਸਕਦਾ, ਫਿਰ ਰੋਸਟਰਾਂ ਨੂੰ ਮੌਕਾ ਹੀ ਨਹੀਂ ਮਿਲਣਾ ਤੁਹਾਨੂੰ ਬੋਲਣ ਦੇ ਲਈ।
ਬੜੀਆਂ ਮਿੰਨਤਾਂ ਕੀਤੀਆਂ, ਕਿਤੇ ਕਿਸੇ ਤੋਂ ਫੋਨ ਲਵਾਣੇ, ਕਿਸੇ ਕਿਸੇ ਤੋਂ ਫੋਨ ਲਵਾਣੇ। ਆ ਗੁਰਪ੍ਰੀਤ ਜਿਹੜਾ ਬੈਠਾ ਹੁੰਦਾ ਆ, ਇਹ ਵੀ ਮੈਨੂੰ ਮੈਸੇਜ ਪਤਾ ਜਿਹੜਾ ਹੁਣ ਗਲਤ ਬੋਲਦਾ, ਇਹ ਜਿਹੜਾ ਮੈਸੇਜ ਕਰਦਾ ਸੀ, ਗਾਇਸ ਭੈਣੇ ਸਤਿ ਸ਼੍ਰੀ ਅਕਾਲ, ਸਕਰੀਨਸ਼ਾਟ ਮੈਂ ਲਗਾ ਦੂੰਗੀ।
ਦੇਖ ਬਾਈ, ਤੂੰ ਇਹਨਾਂ ਨੂੰ ਮਿੰਨਤਾਂ ਕਰਨੀਆਂ ਨਹੀਂ ਕਹਿ ਸਕਦੀ। ਅਗਲੇ ਨੇ ਆਪਦਾ ਚੈਨਲ ਵਾਪਸ ਲੈਣਾ ਸੀ, ਲੈ ਲਿਆ। ਮੰਨਿਆ ਵੀ ਗਲਤੀ ਉਹਦੀ ਵੀ ਸੀਗੀ ਵੀ ਉਹਨੂੰ ਤੇਰੇ ਮਾਂ, ਤੇਰੇ ਪਿਓ ਤੇ ਤੇਰੇ ਭਤੀਜੇ ਭਤੀਜੀਆਂ ਬਾਰੇ ਨਹੀਂ ਬੋਲਣਾ ਚਾਹੀਦਾ ਸੀਗਾ, ਪਰ ਹਾਂ ਗਲਤੀ ਤੇਰੀ ਵੀ ਹੈ, ਤੂੰ ਆਪਦਾ ਕੰਟੈਂਟ ਨਹੀਂ ਸੁਧਾਰਦੀ। ਕੰਟੈਂਟ ਇੰਪਰੂਵ ਕਰ ਆਪਦਾ, ਕੋਈ ਤੈਨੂੰ ਕੁਛ ਬੋਲ ਨਹੀਂ ਸਕਦਾ। ਤੇ ਰਹੀ ਗੱਲ ਮਿੰਨਤਾਂ ਦੀ, ਅਗਲੇ ਨੇ ਮਿੰਨਤਾਂ ਨਹੀਂ ਕੀਤੀਆਂ, ਆਪਦਾ ਚੈਨਲ ਵਾਪਸ ਲਿਆ ਵਾ। ਤੇ ਜੇ ਹੁਣ ਤੂੰ ਸਟ੍ਰਾਈਕ ਮਾਰੀ ਹੈ, ਤੂੰ ਕਹਿੰਦੀ ਗੁਰਪ੍ਰੀਤ ਤੈਨੂੰ ਸਤਿ ਸ਼੍ਰੀ ਅਕਾਲ ਬੁਲਾ ਬੁਲਾਉਂਦਾ ਸੀਗਾ, ਬੋਲਦਾ ਸੀਗਾ, ਤੇ ਜੇ ਤੂੰ ਸਟ੍ਰਾਈਕ ਮਾਰੀ ਇਹਦਾ ਮਤਲਬ ਇਹ ਨਹੀਂਗਾ ਵੀ ਅਗਲਾ ਗੁੱਸੇ ਵਿੱਚ ਆ ਕੇ ਸਿੱਧਾ ਤੈਨੂੰ ਬੋਲੂਗਾ। ਅਗਲਾ ਪਿਆਰ ਨਾਲ ਗੱਲ ਕਰੂਗਾ। ਜੇ ਤੁਸੀਂ ਪਿਆਰ ਨਾਲ ਨਹੀਂ ਸਮਝੋਗੇ, ਫਿਰ ਅਗਲਾ ਆਪਦੀ ਆਈ ਤੇ ਆਊਗਾ।
ਵੀ ਸਟ੍ਰਾਈਕ ਵਾਪਸ ਲੈ ਲਾ। ਮੈਂ ਸਟ੍ਰਾਈਕ ਵਾਪਸ ਲਈ ਨਰੂਲਾ ਫੈਮਿਲੀ ਦੇ ਕਹਿਣ ਤੇ, ਕਪਿਲ ਵੀਰੇ ਦੇ ਕਹਿਣ ਤੇ ਸਟ੍ਰਾਈਕ ਵਾਪਸ ਲਈ ਆ ਮੈਂ। ਮੈਂ ਵਾਪਸ ਲੈਣੀ ਨਹੀਂ ਸੀ ਸਟ੍ਰਾਈਕ।
ਅੱਛਾ, ਤੂੰ ਨਰੂਲਾ ਫੈਮਿਲੀ ਦੇ ਕਹਿਣ ਤੇ ਸਟ੍ਰਾਈਕ ਵਾਪਸ ਲਈ, ਠੀਕ ਹੈ। ਸਟ੍ਰਾਈਕ ਮਾਰੀ ਵੀ ਉਹਨਾਂ ਦੇ ਕਹਿਣ ਤੇ ਹੀ ਸੀਗੀ? ਨਹੀਂ, ਕੀ ਪਤਾ ਉਹਨਾਂ ਨੇ ਕਿਹਾ ਹੋਵੇ ਵੀ ਹਾਂ ਤੂੰ ਸਟ੍ਰਾਈਕ ਮਾਰ ਤੇ ਬਾਅਦ ਚ ਅਸੀਂ ਤੈਨੂੰ ਕਵਾਂਗੇ ਤੇ ਤੂੰ ਸਾਡੇ ਕਹਿਣ ਤੇ ਸਟ੍ਰਾਈਕ ਵਾਪਸ ਲੈ ਲਈ। ਆ ਜਿਹੜਾ ਆਪਰੇਸ਼ਨ ਆ ਤੂੰ ਝੂਠਾ ਡਰਾਮਾ ਕੀਤਾ ਸੀ, ਇਹ ਵੀ ਨਰੂਲਾ ਫੈਮਿਲੀ ਦੇ ਕਹਿਣ ਤੇ ਕੀਤਾ ਸੀਗਾ ਵੀ ਹਾਂ ਤੇਰਾ ਉਹਨਾਂ ਦਾ ਨਾਮ ਬਣ ਜੂਗਾ, ਵੀ ਹਾਂ ਉਹਨਾਂ ਨੇ ਕਿਹਾ ਹੋਊਗਾ ਤੈਨੂੰ ਵੀ ਹਾਂ ਤੂੰ ਕਹਿ ਵੀ ਨਰੂਲਾ ਫੈਮਿਲੀ ਨੇ ਮੇਰਾ ਆਪਰੇਸ਼ਨ ਕਰਵਾਇਆ, ਇਸੇ ਬਹਾਨੇ ਸਾਡਾ ਨਾਮ ਬਣ ਜੂਗਾ ਵੀ ਹਾਂ ਨਰੂਲਾ ਫੈਮਿਲੀ ਤਾਂ ਕਿੰਨੀ ਚੰਗੀ ਆ, ਨਰੂਲਾ ਫੈਮਿਲੀ ਜਿੰਨਾ ਕੋਈ ਚੰਗਾ ਹੈਗਾ ਵਾ ਇੱਥੇ ਕੋਈ ਵੀ ਨਹੀਂ ਗਾ।
ਉਹ ਸਬਸਕ੍ਰਾਈਬਰ ਨੂੰ ਕਹਿ ਰਿਹਾ ਜੀ ਤੁਹਾਡਾ ਧੰਨਵਾਦ ਜੀ ਤੁਹਾਡੇ ਦੁਆਵਾਂ ਨਾਲ। ਦੁਆਵਾਂ ਨਾਲ ਨਹੀਂ ਵੀਰੇ, ਮੈਂ ਸਟ੍ਰਾਈਕ ਚਾਹਾਂ ਹੁਣ ਮਾਰ ਸਕਦੀ ਹਾਂ।
ਦੇਖ ਬਾਈ, ਹਰੇਕ ਦੀ ਸੋਚ ਅਲੱਗ-ਅਲੱਗ ਹੁੰਦੀ ਹੈ। ਹੁਣ ਜਿਵੇਂ ਉਹਨਾਂ ਨੂੰ ਲੱਗਾ ਵੀ ਹਾਂ ਉਹ ਤੇਰੇ ਮੰਮੀ ਡੈਡੀ ਤੇ ਤੇ ਤੇਰੇ ਭਤੀਜੇ ਭਤੀਜੀ ਤੇ ਵਾਰ ਕਰ ਸਕਦੇ, ਉਹਨਾਂ ਨੇ ਕੀਤਾ, ਠੀਕ ਆ। ਹੁਣ ਮੈਨੂੰ ਆ, ਮੈਨੂੰ ਲੱਗਦਾ ਮੈਂ ਸਿਰਫ ਤੇਰੇ ਤੇ ਵਾਰ ਕਰਨਾ, ਕਿਉਂਕਿ ਕੰਟੈਂਟ ਤੂੰ ਕ੍ਰੀਏਟ ਕਰਦੀ ਆ, ਉਹ ਨਹੀਂ ਕ੍ਰੀਏਟ ਕਰਦੇ ਗੇ, ਉਹ ਨਹੀਂ ਬਣਾਉਂਦੇ ਗੇ, ਠੀਕ ਹੈ। ਹਰੇਕ ਦੀ ਆਪਦੀ ਸੋਚ ਹੁੰਦੀ ਹੈ। ਪਰ ਹੁਣ ਜੇ ਤੂੰ ਸਟ੍ਰਾਈਕ ਵਾਪਸ ਲੈ ਹੀ ਲਈ ਆ ਤੇ ਉਹਨਾਂ ਨੇ thank you ਕੀਤਾ ਆਪਦੇ ਸਬਸਕ੍ਰਾਈਬਰ ਦਾ, ਤੇ ਉਹਨਾਂ ਦਾ ਹੀ ਕਰਨਗੇ, ਉਹ ਆ ਕੇ ਤੇਰਾ thank you ਨਹੀਂ ਕਰਨਗੇ ਵੀ ਹਾਂ ਤੂੰ ਸਟ੍ਰਾਈਕ ਵਾਪਸ ਲੈ ਲਈ, ਹੁਣ ਤੇਰੇ ਪੈਰਾਂ ਵਿੱਚ ਤਾਂ ਆ ਕੇ ਡਿੱਗਣ ਨਹੀਂ ਲੱਗੇਗੇ। ਗਲਤੀ ਇੱਥੇ ਤੇਰੀ ਹੈ ਕਿਉਂਕਿ ਤੂੰ ਆਪਦਾ ਕੰਟੈਂਟ ਨਹੀਂ ਸੁਧਾਰਦੀ। ਉਲਟਾ ਜੇ ਉਹਨਾਂ ਨੇ ਤੈਨੂੰ ਕੁਛ ਕਿਹਾ, ਤੂੰ ਉਹਨਾਂ ਦੇ ਸਟ੍ਰਾਈਕ ਮਾਰੀ। ਹਾਂ, ਤੂੰ ਵਾਰਨਿੰਗ ਦੇ ਦੇ ਉਹਨਾਂ ਨੂੰ ਵਾਰਨਿੰਗ, ਬੋਲ ਉਹਨਾਂ ਨੂੰ ਰਿਪਲਾਈ ਵੀਡੀਓ 'ਚ ਬੋਲ ਵੀ ਹਾਂ ਤੁਸੀਂ ਮੇਰੇ ਮੰਮੀ ਡੈਡੀ ਬਾਰੇ ਇੱਦਾਂ ਕੀਤਾ, ਉੱਦਾਂ ਕੀਤਾ, ਨਹੀਂ ਬੋਲਣਾ ਚਾਹੀਦਾ। ਇਹ ਗੱਲ ਮੈਂ ਵੀ ਕਹਿੰਦੀ ਹਾਂ ਗਲਤ ਆ, ਪਰ ਸਟ੍ਰਾਈਕਾਂ ਕਾਹਤੋਂ ਮਾਰਦੇ ਆ ਬਈ ਤੁਸੀਂ? ਜੇ ਤੁਹਾਨੂੰ ਤੁਹਾਡਾ ਚੈਨਲ ਪਿਆਰਾ ਨਾ, ਤਾਂ ਉਹਨੂੰ ਅਗਲੇ ਨੂੰ ਵੀ ਆਪਦਾ ਚੈਨਲ ਪਿਆਰਾ ਵਾ।
ਤੇ ਮੈਂ ਤੁਹਾਨੂੰ ਹੁਣ ਲਾਸਟ ਵਾਰਨਿੰਗ ਦਿੰਨੀ ਆ, ਬੰਦੇ ਬਣ ਜਾਓ, ਸੁਧਰ ਜਾਓ।
ਬਈ ਰੋਮੀ, ਗੁਰਪ੍ਰੀਤ ਵੀਰੇ, ਬਈ ਹਰਪ੍ਰੀਤ, ਲਾਸਟ ਵਾਰਨਿੰਗ ਆ ਗਈ ਹੈ ਤੁਹਾਨੂੰ, ਬੰਦੇ ਬਣ ਜਾ, ਨਹੀਂ ਤਾਂ ਅਗਲੀ ਖੋਤੇ ਬਣਾ ਦੂਗੀ ਆਪਦੇ ਵਰਗੇ ਤੁਹਾਨੂੰ ਉਹ।
ਜੇ ਤੁਸੀਂ ਬਕਵਾਸ ਕਰਨੋਂ ਨਹੀਂ ਹਟੇ, ਸਟ੍ਰਾਈਕ ਮੈਂ ਫੇਰ ਮਾਰੂ। ਫਿਰ ਮੈਂ ਇੱਕ ਚੈਨਲ ਤੇ ਨਹੀਂ ਮਾਰੂੰਗੀ, ਹੋਰ ਵੀ ਚੈਨਲ ਨੇ।
ਹੋਰ ਕਿਹੜੇ ਚੈਨਲ ਤੇ ਸਟ੍ਰਾਈਕ ਮਾਰੇਂਗੀ? ਰੋਮੀ ਦੇ, ਗੁਰਪ੍ਰੀਤ ਵੀਰੇ ਦੇ ਚੈਨਲ ਤੇ ਸਟ੍ਰਾਈਕ ਮਾਰੇਂਗੀ? ਪਹਿਲਾਂ ਹਰਪ੍ਰੀਤ ਦੇ ਚੈਨਲ ਤੇ ਮਾਰੀ ਸੀ। ਹੋਰ ਤੁਸੀਂ ਕਰ ਵੀ ਕੀ ਸਕਦੇ ਹੋ? ਵਲੋਗਰ ਸਟ੍ਰਾਈਕ ਹੀ ਮਾਰ ਸਕਦੇ, ਸਟ੍ਰਾਈਕ ਮਾਰ ਕੇ ਦੂਜਿਆਂ ਦਾ ਚੈਨਲ ਬੰਦ ਕਰਵਾ ਸਕਦੇ ਹੋ, ਹੋਰ ਤਾਂ ਕੁਝ ਨਹੀਂ ਕਰ ਸਕਦੇ। ਆਪਦਾ ਕੰਟੈਂਟ ਨਹੀਂ ਸੁਧਾਰ ਸਕਦੇ। ਜੇ ਕੰਟੈਂਟ ਨਹੀਂ ਸੁਧਾਰਿਆ ਜਾਂਦਾ, ਤੁਸੀਂ ਆਪਦਾ ਚੈਨਲ ਨਹੀਂ ਬੰਦ ਕਰ ਸਕਦੇ, ਦੂਜੇ ਦੇ ਚੈਨਲ ਬੰਦ ਕਰਵਾ ਸਕਦੇ ਆ।
ਮਾਰ ਦੇਣੀ ਆ। ਮੈਨੂੰ ਆਪਣੇ ਚੈਨਲ ਦਾ ਨਹੀਂ, ਮੈਨੂੰ ਅੱਗੇ ਮੈਂ YouTube ਤੋਂ ਨਹੀਂ ਵੀਰੇ ਖਾਂਦੀ, ਮੈਨੂੰ ਫਿਕਰ ਨਹੀਂਗਾ ਮੇਰਾ ਚੈਨਲ ਨਾਲੇ।
ਜੇ ਤੈਨੂੰ ਤੇਰੇ ਚੈਨਲ ਦੀ ਨਹੀਂ ਫਿਕਰ, ਤੈਨੂੰ ਪਤਾ ਤੇਰੇ ਕੋਲ ਕੰਟੈਂਟ ਆਪਦਾ ਨਹੀਂ ਸੁਧਾਰਿਆ ਜਾਂਦਾ, ਨਾ ਹੀ ਤੂੰ ਆਪਦੇ ਆਪ ਨੂੰ ਸੁਧਾਰ ਸਕਦੀ ਹੈ, ਤੇ ਫਿਰ ਆਪਦਾ ਚੈਨਲ ਬੰਦ ਕਰ। ਕੋਈ ਕੁਛ ਨਹੀਂ ਕਹਿੰਦਾ ਤੈਨੂੰ, ਕੋਈ ਰੋਸਟ ਨਹੀਂ ਕਰਦਾ। ਕਰ ਚੈਨਲ ਬੰਦ ਆਪਦਾ, ਜੇ ਤੈਨੂੰ ਤੇਰੇ ਚੈਨਲ ਦੀ ਪਰਵਾਹ ਹੀ ਨਹੀਂ, ਤੂੰ ਚੈਨਲ ਤੋਂ ਖਾਂਦੀ ਨਹੀਂ ਗੀ, ਫਿਰ ਕਰ ਬੰਦ ਇਹਨੂੰ।
ਮੇਰਾ ਚੈਨਲ ਤਾਂ ਤਾਂ ਉੱਡੂਗਾ ਜੇ ਮੈਂ ਕਿਸੇ ਦਾ ਕੰਟੈਂਟ ਚੋਰੀ ਕਰੂੰਗੀ, ਠੀਕ ਆ?
ਤੁਹਾਡੇ ਲਈ ਰੋਸਟਿੰਗ ਕਰਨਾ, ਬੋਲਣਾ, ਇਹ ਕੰਟੈਂਟ ਚੋਰੀ ਹੋ ਗਿਆ। ਪਰ YouTube ਇਹਨੂੰ ਫੇਅਰ ਯੂਜ਼ ਪਾਲਿਸੀ ਦੇ ਵਿੱਚ ਮੰਨਦਾ ਵਾ ਵੀ ਹਾਂ, ਇਹ ਫੇਅਰ ਯੂਜ਼ ਆ, ਤੁਸੀਂ ਯੂਜ਼ ਕਰ ਸਕਦੇ ਹੋ ਕਿਸੇ ਹੋਰ ਦੀ ਕਲਿੱਪ, ਪਰ ਉਹਨਾਂ ਨੇ ਲਿਮਿਟ ਰੱਖੀ ਹੋਈ ਆ। ਪਰ ਜੇ ਤੁਸੀਂ YouTube ਦੀ ਇਸ ਪਾਲਿਸੀ ਨੂੰ ਨਹੀਂ ਮੰਨ ਸਕਦੇ, ਫਿਰ ਹੋਰ ਕਿਹਨੂੰ ਮੰਨੋਗੇ? ਜੇ ਤੁਸੀਂ YouTube ਤੇ ਚੈਨਲ ਬਣਾਇਆ, ਉਸੇ ਤੇ ਵੀਡੀਓ ਅਪਲੋਡ ਕਰਦੇ ਆ, ਉਸੇ ਦੀ ਪਾਲਿਸੀ ਨੂੰ ਨਹੀਂ ਮੰਨਦੇਗੇ, ਫਿਰ ਤੁਹਾਨੂੰ ਸਮਝਾਉਣ ਦਾ ਫਾਇਦਾ ਵੀ ਕੀ ਹੈ? ਫਿਰ ਨਹੀਂ ਤੁਸੀਂ ਸਮਝ ਸਕਦੇ।
ਜੇ ਹਾਂ,
ਮੈਂ ਵੀਡੀਓ ਡਿਲੀਟ ਕਰਤੀਆਂ ਨਾ ਆਪਣੀ ਆਈਡੀ ਚੋਂ, ਤੁਸੀਂ ਵੀ ਡਿਲੀਟ ਕਰੋ। ਤੁਸੀਂ ਮੇਰੀਆਂ ਵੀਡੀਓ
ਹਾਂ, ਜੇ ਨਾ ਕੀਤੀਆਂ ਤਾਂ ਸਟ੍ਰਾਈਕਾਂ ਫਿਰ ਤਿੰਨਾਂ ਦੇ ਆਉਣਗੀਆਂ ਜਿਹੜੇ ਗੱਲਾਂ ਕਰਦੇ ਆ, ਫਿਰ ਇੱਕ ਤੇ ਨਹੀਂ ਤਿੰਨਾਂ ਤੇ ਹੀ।
ਤਿੰਨ, ਹਾਂ, ਜਿਹੜੇ ਕਰਦੇ ਸਾਰੇ ਚੈਨਲਾਂ ਤੇ।
ਇਹ
ਉਹ ਵੀਡੀਓ ਕਿਉਂ ਡਿਲੀਟ ਕਰਨ ਜਦੋਂ ਅਗਲੇ ਸਹੀ ਹੈ, ਠੀਕ ਆ, ਆਪਦੀ ਥਾਂ ਤੇ ਸਹੀ ਹੈ, ਰੋਸਟਿੰਗ ਕਰਦੇ ਆ। ਚਲੋ ਇੱਕ ਗਲਤੀ ਹੋਈ ਉਹਨਾਂ ਕੋਲੋਂ, ਉਹਨਾਂ ਕੋਲ ਇੱਕ ਗਲਤੀ ਹੋਈ ਹੈ, ਤੁਸੀਂ ਹਜ਼ਾਰਾਂ ਗਲਤੀਆਂ ਕਰਦੇ ਆਪਦੇ ਕੰਟੈਂਟ ਦੇ ਵਿੱਚ। ਤੁਸੀਂ ਵੀਡੀਓਜ਼ ਡਿਲੀਟ ਕੀਤੀਆਂ ਕਦੇ? ਨਹੀਂ ਨਾ। ਤੇ ਆ ਹੁਣ ਤੂੰ ਜਿਹੜੀਆਂ ਦੋ ਵਾਰਨਿੰਗ ਵਾਲੀਆਂ ਵੀਡੀਓਜ਼ ਪਾਈਆਂ, ਉਹ ਦੋਨੇ ਕਾਹਤੋਂ ਅਨਲਿਸਟਡ ਕੀਤੀਆਂ, ਡਿਲੀਟ ਕਿਉਂ ਕੀਤੀਆਂ ਉਹ ਦੋਨੇ? ਜੋ ਤੂੰ ਆਪਦੇ ਥਾਂ ਤੇ ਸਹੀ ਹੈ, ਤੂੰ ਕਿਉਂ ਡਿਲੀਟ ਕੀਤੀਆਂ ਆਹ ਵੀਡੀਓਜ਼? ਆ ਜਿਹੜੀ ਹੁਣ ਮੈਂ ਰੋਸਟ ਕਰੀ ਜਾਂਦੀ ਹਾਂ ਵੀਡੀਓ ਜਿਹੜੀ ਬਣਾਈ ਜਾਂਦੀ ਹਾਂ ਮੈਂ, ਇਹ ਵੀ ਤੂੰ ਡਿਲੀਟ ਕੀਤੀ ਹੋਈ ਹੈ। ਕਾਹਦੇ ਲਈ ਡਿਲੀਟ ਕੀਤੀ ਹੈ ਇਹ? ਜੇ ਤੂੰ ਆਪਦੀ ਥਾਂ ਤੇ ਸਹੀ ਹੈ, ਜੇ ਉਹਨਾਂ ਨੂੰ ਲੱਗਦਾ ਉਹ ਸਹੀ ਹੈ, ਤੇ ਉਹ ਕਿਉਂ ਵੀਡੀਓ ਡਿਲੀਟ ਕਰਨਗੇ?
ਤੁਸੀਂ ਆਪਦਾ ਜੇਬ 'ਚ ਹੈਗਾ, ਤੁਸੀਂ ਚਲਾਈ ਚੱਲੋ।
ਤੈਨੇ ਉਹ ਗੰਦ ਪਾਇਆ।
ਤੁਸੀਂ ਆਪਦੇ ਸਿਰ ਤੇ ਚਲਾਓ ਨਾ, ਕਿਸੇ ਦੀਆਂ ਵੀਡੀਓ ਚੱਕ ਕੇ ਨਾ ਚਲਾਓ। ਮਰਦਾਨਗੀ ਫੇਰ ਆ ਜੇ ਤੁਸੀਂ ਆਪਦੇ ਸਿਰ ਤੇ ਚੱਲੋ ਤਾਂ। ਕਿਸੇ
ਹਾਂ ਬਈ, ਮਰਦਾਨਗੀ ਫੇਰ ਆ ਜੇ ਤੁਸੀਂ ਆਪਦੀ ਜਨਾਨੀ ਨੂੰ ਕੈਮਰੇ ਸਾਹਮਣੇ ਕਰਕੇ ਪੈਸੇ ਕਮਾਓਗੇ। ਮਰਦਾਨਗੀ ਫੇਰ ਆ ਜੇ ਤੁਸੀਂ ਆਪਦੀ ਜਨਾਨੀ ਦੀਆਂ ਗੰਦੀਆਂ ਸਲਵਾਰਾਂ ਧੋਵੋਗੇ। ਮਰਦਾਨਗੀ ਫੇਰ ਆ ਜੇ ਜਿਹੜੇ ਕੰਮ ਤੁਹਾਡੀ ਜਨਾਨੀ ਨੇ ਕਰਨੇ ਆ, ਉਹ ਸਾਰੇ ਕੰਮ ਤੁਸੀਂ ਕਰੋਗੇ। ਇਹਨਾਂ ਕੰਮਾਂ ਦੇ ਵਿੱਚ ਮਰਦਾਨਗੀ ਆ। ਆ ਜਿਹੜੇ ਤੁਸੀਂ ਬਾਹਰ ਜਾ ਕੇ ਕੰਮ ਕਰਦੇ ਨਾ, ਹੱਡ ਤੋੜ ਮਿਹਨਤ ਕਰਦੇ ਆ, ਇਹਦੇ ਵਿੱਚ ਕੋਈ ਮਰਦਾਨਗੀ ਨਹੀਂ ਗੀ। ਘਰੇ ਬੈਠੋ, ਕੱਪੜੇ ਧੋਵੋ, ਝਾੜੂ ਲਾਓ, ਪੋਚਾ ਲਾਓ, ਰੋਟੀ ਪਕਾਓ, ਇਹਦੇ ਵਿੱਚ ਮਰਦਾਨਗੀ ਹੈ ਬਾਈ। ਹਾਂ ਸੱਚ, ਆਪਦੀ ਜਨਾਨੀ ਵੀ ਕੈਮਰੇ ਸਾਹਮਣੇ ਲਿਆਓ, ਇਹਦੇ ਵਿੱਚ ਬਹੁਤ ਵੱਡੀ ਮਰਦਾਨਗੀ ਹੈ।
ਫੋਨ ਕੀਤਾ ਉਹਨਾਂ ਨੇ ਮੈਨੂੰ, ਠੀਕ ਆ?
ਪਵਾਇਆ ਘਰ ਸਾਡਾ। ਹਾਂ।
ਮੈਂ ਕਿਹੜਾ ਉਹਨਾਂ ਨੂੰ ਵਿਚਾਰਿਆਂ ਨੂੰ ਜਾਣਦੀ ਸੀਗੀ। ਉਹਨਾਂ ਨੇ ਮੈਨੂੰ ਕੰਟੈਕਟ ਕੀਤਾ ਤੇ ਉਹਨਾਂ ਨੇ ਚਲੋ ਮੇਰੀ ਮਦਦ ਕਰੀ, ਹਨਾ?
ਹਾਂ।
ਆਪਾਂ ਉਹਨਾਂ ਦਾ ਧੰਨਵਾਦ ਕਰਦੇ। ਤੁਸੀਂ ਛੱਜ ਚ ਪਾ ਕੇ ਮੈਨੂੰ ਛੱਟੀ ਜਾਂਦੇ ਹੋ ਵੀ ਇਹਨੇ ਤਾਂ ਜੀ ਲੋਕਾਂ ਤੋਂ ਪੈਸਾ ਖਾ।
ਬਾਈ ਜੇ ਤੇਰੀ ਕਿਸੇ ਨੇ ਹੈਲਪ ਕੀਤੀ ਹੈ ਨਾ, ਵੀ ਤੂੰ ਖੁਦ ਉਹਨਾਂ ਨੂੰ ਨਹੀਂ ਕਿਹਾ, ਉਹਨਾਂ ਨੇ ਖੁਦ ਤੇਰੀ ਹੈਲਪ ਕੀਤੀ ਹੈ, ਤੂੰ ਅੱਗੇ ਸਬੂਤ ਲਿਆ, ਸਕਰੀਨਸ਼ਾਟ ਲਾ ਚੈਟ ਦੇ, ਠੀਕ ਹੈ, ਸਬੂਤ ਲਿਆ, ਫੇਰ ਤੇਰੀਆਂ ਗੱਲਾਂ ਤੇ ਯਕੀਨ ਕਰਾਂਗੇ ਵੀ ਹਾਂ ਉਹਨਾਂ ਨੇ ਕਿਹਾ ਸੀ, ਤੂੰ ਹੈਲਪ ਨਹੀਂ ਮੰਗੀ ਕਿਸੇ ਤੋਂ। ਤੂੰ ਸਕਰੀਨਸ਼ਾਟ ਹੀ ਲਿਆਉਂਦੀ, ਤੂੰ ਅੱਗੋਂ ਬਹਾਨਾ ਲਾ ਦਿੰਦੀ ਆ ਵੀ ਹਾਂ ਅਗਲਿਆਂ ਨੇ ਕਿਹਾ ਵਾ ਵੀ ਸਾਡਾ ਨਾਮ ਨਾ ਵਿੱਚ ਆਵੇ। ਤੂੰ ਨਾਮ ਨਾ ਲਿਆ ਨਾ, ਤੂੰ ਕੱਲੀ ਚੈਟ ਚੈਟ ਲਿਆ ਵੀ ਹਾਂ ਤੇਰੀ ਚੈਟ ਹੋਈ ਹੈ, ਕਿੰਨੀ ਤਰੀਕ ਨੂੰ ਹੋਈ ਸੀ ਚੈਟ, ਸਾਰਾ ਕੁਛ ਲਿਆ, ਕੀ ਟਾਈਮਿੰਗ ਸੀਗੀ, ਉਹ ਚੀਜ਼ ਵਿੱਚ ਲੈ ਕੇ ਉਹਦੇ ਨਾਲ ਉਹਨਾਂ ਦਾ ਨਾਮ, ਉਹਨਾਂ ਦਾ ਫੇਸ ਤਾਂ ਨਹੀਂ ਰਿਵੀਲ ਹੋਣ ਲੱਗਾ, ਕੱਖ ਨਹੀਂ ਹੋਣ ਲੱਗਾ ਵਾ। ਤੂੰ ਸਬੂਤ ਹੀ ਨਹੀਂ ਲਿਆਉਂਦੀ ਫਿਰ ਤੇਰੀ ਗੱਲ ਤੇ ਕੌਣ ਮੰਨੂਗਾ? ਤੇ ਹਾਂਜੀ, ਅੱਜ ਦੀ ਵੀਡੀਓ ਨੂੰ ਕਰਦੇ ਹਾਂ ਆਪਾਂ ਇੱਥੇ ਹੀ ਖਤਮ ਤੇ ਮਿਲਦੇ ਹਾਂ ਹੋਰ ਕਿਸੇ ਵੀਡੀਓ ਦੇ ਨਾਲ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤਾਂ ਇਹਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਜੇਕਰ ਤੁਸੀਂ ਮੇਰੇ ਚੈਨਲ ਉੱਤੇ ਪਹਿਲੀ ਵਾਰ ਆਏ ਹੋ ਅਤੇ ਹਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰਿਓ। ਹਾਂਜੀ, ਫਿਰ ਮਿਲਦੇ ਹਾਂ ਆਪਾਂ ਹੋਰ ਕਿਸੇ ਵੀਡੀਓ ਦੇ ਨਾਲ, ਉਦੋਂ ਤੱਕ ਦੇ ਲਈ ਬਾਏ।